ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਕੋਈ ਨੁਕਤਾ ਨਹੀਂ ਲੈ ਕੇ ਆਏ। ਹਾਂ, ਪਰ ਜਿਹੜੀ ਵੀਡੀਓ ਆਪਾਂ ਲੈ ਕੇ ਆਏ ਆ, ਇਹ ਨੁਕਤਿਆਂ ਤੋਂ ਕਿਤੇ ਜ਼ਿਆਦਾ ਵਧੀਆ, ਜੇ ਆਪਾਂ ਡੂੰਘਾਈ ਤੱਕ ਜਾ ਕੇ ਵੀਡੀਓ ਦੇ ਸਮਝ ਸਕੀਏ ਤਾਂ। ਜਿਵੇਂ ਕਿ ਆਪਾਂ ਨੁਕਤਿਆਂ ਦੀਆਂ ਵੀਡੀਓ ਪਾਉਂਦੇ ਆ, ਤਾਂ ਆਪਾਂ ਤੁਹਾਨੂੰ ਪਹਿਲਾਂ ਕਹਿੰਦੇ ਆ ਵੀ ਵੀਡੀਓ ਨੂੰ ਅੰਤ ਤੱਕ ਬਿਨਾਂ ਅੱਗੇ ਲੰਘਾਏ ਦੇਖਿਓ, ਵੀ ਤਾਂ ਜੋ ਆਪਾਂ ਨੁਕਤੇ ਨੂੰ ਚੰਗੀ ਤਰ੍ਹਾਂ ਸਮਝ ਸਕੀਏ ਨਾ। ਉਸੇ ਤਰ੍ਹਾਂ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਕਹੂੰਗਾ ਵੀ ਜੇ ਤੁਸੀਂ ਕਿਸੇ ਜ਼ਰੂਰੀ ਕੰਮ ਦੇ ਵਿੱਚ ਹੋ ਤਾਂ ਬੇਸ਼ੱਕ ਇਹ ਵੀਡੀਓ ਨਾ ਦੇਖੋ ਹੁਣ, ਕਿਉਂਕਿ ਜਦੋਂ ਤੁਸੀਂ ਵਿਹਲਾ ਟਾਈਮ ਤੁਹਾਡੇ ਕੋਲੇ ਹੋਇਆ ਜਾਂ ਸ਼ਾਮ ਨੂੰ ਜਾਂ ਸੁਬਾਹ, ਉਦੋਂ ਤੁਸੀਂ ਇਹ ਵੀਡੀਓ ਦੇਖ ਸਕਦੇ ਹੋ। ਪਰ ਹਾਂ, ਇੰਨਾ ਜ਼ਰੂਰ ਹੈ, ਤੁਹਾਨੂੰ ਮੈਂ ਕਹਿ ਦਿਆਂ ਵੀ ਜੇ ਆਪਾਂ ਇਸ ਵੀਡੀਓ ਨੂੰ ਵਿਹਲੇ ਟਾਈਮ ਦੇ ਵਿੱਚ ਹੀ ਦੇਖੀਏ ਤਾਂ ਇਹ ਇੰਨੀ ਫਾਲਤੂ ਵੀਡੀਓ ਨਹੀਂ, ਬਹੁਤ ਹੀ ਸਿੱਖਣ ਵਾਲੀ ਤੇ ਡੂੰਘਾਈ ਵਾਲੀ ਵੀਡੀਓ ਆ। ਦੇਖਣ ਨੂੰ ਆਪਾਂ ਨੂੰ ਚਾਹੇ ਇਹ ਵੀਡੀਓ ਆਮ ਲੱਗੂਗੀ, ਪਰ ਇਸ ਵੀਡੀਓ ਦੇ ਵਿੱਚ ਇੱਕ ਬਹੁਤ ਹੀ ਜ਼ਿਆਦਾ ਡੂੰਘਾਈ ਵਾਲਾ ਸੰਦੇਸ਼ ਹੈ ਜਿਹੜਾ ਉਹ ਲੁਕਿਆ ਹੋਇਆ ਹੈਗਾ। ਜਿਵੇਂ ਕਿ ਆਪਾਂ ਨੂੰ ਪਤਾ ਹੈ, ਦੋ ਹਜ਼ਾਰ ਪੰਦਰਾਂ ਸੋਲਾਂ ਤੋਂ ਬਾਅਦ ਜਿਨ੍ਹਾਂ ਨੇ ਪਲੱਸ ਟੂ ਕਰੀ ਹੈ ਨਾ, ਜਿਹੜੀ ਪੀੜ੍ਹੀ ਨੇ, ਉਹ ਪੀੜ੍ਹੀ ਤਕਰੀਬਨ ਤਕਰੀਬਨ ਵਿਦੇਸ਼ ਦੀ ਧਰਤੀ ਤੇ ਸੌ ਦੇ ਵਿੱਚੋਂ ਨੱਬੇ ਪਚਾਨਵੇਂ ਪਰਸੈਂਟ ਜਾ ਚੁੱਕੀ ਹੈ। ਤੇ ਬਾਕੀ ਜਿਹੜਾ ਅੱਜ ਦੇ ਸਮੇਂ ਤੇ ਆਈਲੈਟਸ ਕਰ ਰਹੇ ਆ, ਤਾਂ ਉਹ ਵੀ ਵਿਦੇਸ਼ਾਂ ਵੱਲ ਨੂੰ ਰੁੱਖ ਜਿਹੜਾ ਬੱਚੇ ਉਹ ਜ਼ਿਆਦਾ ਕਰ ਰਹੇ ਆ। ਇਸ ਵੀਡੀਓ ਦੇ ਵਿੱਚ ਕੀ ਹੈਗਾ ਕਿ ਇਹ ਵੀਡੀਓ ਜਿਹੜੀ ਬੱਚੇ ਦੀ ਵੀਡੀਓ ਹੈ, ਆਪਾਂ ਤੁਸੀਂ ਜੇ ਅੰਤ ਤੱਕ ਵੀਡੀਓ ਦੇਖੋ ਤਾਂ ਵੀਡੀਓ ਦੇ ਅੰਤ ਤੇ ਆਪਾਂ ਇੱਕ ਲਿੰਕ ਵੀ ਲਾਵਾਂਗੇ, ਜਿਹੜੀ ਕਿ ਇਸੇ ਬੱਚੇ ਦੀ ਮੈਂ ਵੀਡੀਓ ਪਹਿਲਾਂ ਵੀ ਸਾਂਝੀ ਕਰੀ ਸੀਗੀ। ਇਹ ਬੱਚਾ ਮੇਰੀ ਰਿਸ਼ਤੇਦਾਰੀ ਚੋਂ ਹੀ ਹੈਗਾ ਤੇ ਮੈਂ ਤੁਹਾਡੇ ਨਾਲ ਵੀਡੀਓ ਵੀ ਸਾਂਝੀ ਕਰੂੰਗਾ। ਦੇਖ ਕੇ ਸਾਨੂੰ ਦੱਸਿਓ ਜ਼ਰੂਰ ਕਮੈਂਟ ਕਰਕੇ ਵੀ ਤੁਹਾਨੂੰ ਕਿਵੇਂ ਲੱਗੀ, ਕਿਉਂਕਿ ਇਹ ਬੱਚੇ ਦਾ ਜਿਹੜਾ ਪ੍ਰੇਮ ਆ ਉਹ ਬਹੁਤ ਜ਼ਿਆਦਾ ਪ੍ਰੇਮ ਆ ਪਸ਼ੂਆਂ ਦੇ ਨਾਲ, ਹਨਾ। ਜਿਵੇਂ ਕਿ ਆਪਾਂ ਅਕਸਰ ਹੀ ਦੇਖਦੇ ਹਾਂ ਵੀ ਆਪਾਂ ਘੋੜੀ ਦੀ ਸਵਾਰੀ ਕਰਦੇ ਹਾਂ ਤੇ ਹੋਰ ਜਿਵੇਂ ਹਾਥੀ ਦੀ ਸਵਾਰੀ ਕਰ ਲੈਂਦੇ ਹਾਂ, ਹਨਾ। ਤੇ ਪਰ ਆਪਾਂ ਹਾਥੀ ਘਰਾਂ 'ਚ ਕਦੇ ਰੱਖਦੇ ਨਹੀਂਗੇ, ਘਰਾਂ ਦੇ ਵਿੱਚ ਅਕਸਰ ਹੀ ਆਪਾਂ ਘੋੜੇ ਘੋੜੀਆਂ ਰੱਖਦੇ ਹਾਂ ਸਵਾਰੀ ਦੇ ਲਈ। ਤੇ ਪਰ ਬੱਚੇ ਦਾ ਜਾਨਵਰਾਂ ਦੇ ਨਾਲ, ਮੱਝਾਂ ਦੇ ਨਾਲ ਇੰਨਾ ਕੁ ਜ਼ਿਆਦਾ ਪ੍ਰੇਮ ਹੈ ਕਿ ਬੱਚੇ ਨੇ ਇੱਕ ਝੋਟੀ ਹੈ ਜਿਹੜੀ ਉਹ ਸਾਂਭੀ ਹੋਈ ਹੈ, ਉਸੇ ਨੂੰ ਹੀ ਘੋੜੀ ਬਣਾਇਆ ਹੋਇਆ। ਜਿਹੜੀ ਝੋਟੀ ਹੈ ਉਹ ਬੱਚੇ ਦੀ ਜਿਹੜੀ ਫੀਲਿੰਗਸ ਨੂੰ ਇੰਨਾ ਜ਼ਿਆਦਾ ਚੰਗੀ ਤਰੀਕੇ ਨਾਲ ਸਮਝ ਸਕੀ ਹੈ, ਸਮਝ ਰਹੀ ਹੈ ਕਹਿ ਲਈਏ, ਹਨਾ, ਵੀ ਉਹ ਬੱਚੇ ਨੂੰ ਥੱਲੇ ਨਹੀਂ ਸਿੱਟਦੀ ਤੇ ਜਿਵੇਂ ਜਿਵੇਂ ਬੱਚਾ ਕਹਿ ਰਿਹਾ ਉਵੇਂ ਉਵੇਂ ਕਰ ਰਹੀ ਹੈ। ਆਜੋ ਆਪਾਂ ਬਾਹਲੀਆਂ ਗੱਲਾਂ ਨਾ ਕਰੀਏ ਤੇ ਵੀਡੀਓ ਨੂੰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਤੇ ਦੇਖਿਓ ਜ਼ਰੂਰ ਗੌਰ ਨਾਲ।
ਝੋਟੀ ਤੇ ਬੈਠਾ।
ਦਾਦੂ ਆ ਮਾਰੀ ਆਂਦੀ ਆ।
ਅੱਡੀਆਂ।
ਜਿਵੇਂ ਕਿ ਤੁਸੀਂ ਵੀਡੀਓ ਦੇਖੀ ਹੈ ਹਨਾ, ਵੀਡੀਓ ਦੇ ਵਿੱਚ ਸੰਦੇਸ਼ ਇਹੀ ਲੁਕਿਆ ਹੋਇਆ ਵੀ ਜਿਹੜੇ ਬੱਚੇ ਐ ਇਹਨਾਂ ਨੂੰ ਜਿੱਧਰ ਆਪਾਂ ਲਾ ਲਾਂਗੇ ਹਨਾ, ਉਧਰ ਹੀ ਲੱਗ ਜਾਣਗੇ ਬੱਚੇ। ਪਰ ਅਕਸਰ ਦੇਖਿਆ ਗਿਆ ਜੇ ਆਪਾਂ ਸੌ ਬੱਚਾ ਲਈਏ ਹਨਾ, ਤਾਂ ਸੌ ਬੱਚੇ ਦੇ ਵਿੱਚੋਂ ਅੱਸੀ ਪਚਾਸੀ ਬੱਚੇ ਅਜਿਹੇ ਹੁੰਦੇ ਆ ਜਿਨ੍ਹਾਂ ਨੂੰ ਜਾਨਵਰਾਂ ਦੇ ਨਾਲ ਪਿਆਰ ਹੁੰਦਾ। ਕਿਉਂ ਹੁੰਦਾ? ਕਿਉਂਕਿ ਜਾਨਵਰ ਵੀ ਜਿਹੜੇ ਆਪਣੇ ਇੱਕ ਕੁਦਰਤ ਦੇ ਬਣਾਏ ਹੋਏ ਜੀਵ ਆ ਹਨਾ, ਇਹ ਕੋਈ ਆਰਟੀਫਿਸ਼ੀਅਲ ਨਹੀਂ ਹੈਗੇ। ਚਾਹੇ ਆਪਾਂ ਇਹਨਾਂ ਦੀ ਬੋਲੀ ਨਹੀਂ ਸਮਝ ਸਕਦੇ, ਇਹ ਆਪਣੀ ਬੋਲੀ ਭਾਵੇਂ ਸਮਝਦੇ ਆ ਨਹੀਂ ਸਮਝਦੇ, ਆਪਾਂ ਕੁਝ ਕਹਿ ਨਹੀਂ ਸਕਦੇ, ਪਰ ਹਾਂ ਜਿਹੜੇ ਆਪਣੇ ਹਾਵ ਭਾਵ ਆ, ਆਪਣੀਆਂ ਫੀਲਿੰਗਾਂ ਹੁੰਦੀਆਂ ਗੀਆਂ, ਉਹ ਇਹ ਜਾਨਵਰ ਆ ਜਿਹੜੇ ਚੰਗੀ ਤਰ੍ਹਾਂ ਸਮਝਦੇ ਆ ਹਨਾ। ਤੇ ਵੀਡੀਓ ਪਾਉਣ ਦਾ ਮੇਰਾ ਮੇਨ ਕਾਰਨ ਇਹ ਸੀਗਾ ਵੀ ਮੈਨੂੰ ਇੱਕ ਤਾਂ ਵੀਡੀਓ ਚੰਗੀ ਲੱਗੀ ਤਾਂ ਮੈਂ ਸਾਂਝੀ ਕਰੀ, ਦੂਜਾ ਮੈਂ ਵੀਡੀਓ ਤਾਂ ਸਾਂਝੀ ਕਰੀ ਹੈ ਤਾਂ ਜੋ ਜੇ ਬੱਚਿਆਂ ਦਾ ਪਸ਼ੂਆਂ ਦੇ ਪ੍ਰਤੀ ਪ੍ਰੇਮ ਹੈਗਾ ਤਾਂ ਬੱਚੇ ਨੂੰ ਪਸ਼ੂਆਂ ਦੇ ਵਿੱਚ ਰਹਿਣ ਦਿਓ ਹਨਾ। ਜਿਹੜਾ ਹੈਗਾ ਬੱਚੇ ਨੂੰ ਜਿਹੜਾ ਹੈਗਾ ਉਹ ਪਸ਼ੂਆਂ ਦੇ ਵੱਲ ਜੇ ਜਾ ਰਿਹਾ ਤਾਂ ਉਹਨੂੰ ਜਾਣ ਦਿਓ, ਕੋਈ ਗੱਲ ਨਹੀਂ, ਪੜ੍ਹਾਈ ਜ਼ਰੂਰ ਕਰਾਓ ਬੱਚੇ ਨੂੰ, ਪੜ੍ਹਾਈ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਪਰ ਇਹ ਨਾ ਸਮਝਿਓ ਵੀ ਜੇ ਬੱਚਾ ਪਸ਼ੂਆਂ ਦੇ ਵਿੱਚ ਜਾਂਦਾ ਤਾਂ ਉਹ ਪੜ੍ਹਿਆ ਲਿਖਿਆ ਵੀ ਅਨਪੜ੍ਹ ਗਵਾਰ ਹੋ ਜਾਊਗਾ, ਨਹੀਂ। ਕਿਉਂਕਿ ਕੰਮ ਕੋਈ ਵੀ ਹੈ, ਜੇ ਆਪਾਂ ਆਈਲੈਟਸ ਕਰਕੇ ਬਾਹਰ ਜਾਵਾਂਗੇ ਹਨਾ, ਉੱਥੇ ਵੀ ਆਪਾਂ ਕੰਮ ਹੀ ਕਰਨਾ ਗਾ। ਜੇ ਆਪਾਂ ਚੰਗੀ ਡਿਗਰੀ ਕਰਕੇ ਜਾਵਾਂਗੇ ਤਾਂ ਭਲੇ ਆਪਾਂ ਨੂੰ ਬੇਸ਼ੱਕ ਆਪਾਂ ਨੂੰ ਕੁਰਸੀ ਦੀ ਜੋਬ ਜਿਹੜੀ ਮਿਲ ਜੇ, ਤੇ ਪਰ ਨਹੀਂ ਤਾਂ ਅਕਸਰ ਆਪਾਂ ਜਿਵੇਂ ਵੇਖਦੇ ਹਾਂ ਹਨਾ, ਆਪਾਂ ਮੂੰਹੋਂ ਨਹੀਂ ਕਹਿੰਦੇ ਤੇ ਪਰ ਆਪਾਂ ਨੂੰ ਆਪ ਪਤਾ ਹੀ ਹੈ ਵੀ ਕਿੱਦਾਂ ਦੇ ਕੰਮ ਆਪਾਂ ਨੂੰ ਬਾਹਰ ਜਾ ਕੇ ਕਰਨੇ ਪੈਂਦੇ ਆ ਹਨਾ। ਤਾਂ ਉਹਦੇ ਨਾਲੋਂ ਬਿਹਤਰ ਹੈ ਵੀ ਜੇ ਚੰਗੀ ਪੜ੍ਹਾਈ ਕਰਕੇ ਬੱਚਾ ਆਪਦਾ ਬਿਜ਼ਨਸ ਕੋਈ ਤੋਰਦਾ ਹੈ ਨਾ, ਤਾਂ ਕੋਈ ਚੱਕਰ ਨਹੀਂ ਹੈਗਾ। ਇਹ ਬਿਜ਼ਨਸ ਇਹੋ ਜਿਹੇ ਬਿਜ਼ਨਸ ਹੈਗੇ ਜਿਹੜੇ ਕਿ ਕਦੇ ਨਾ ਡੁੱਬਣ ਵਾਲੇ ਬਿਜ਼ਨਸ ਹੈ। ਬਾਕੀ ਜਿਹੜੀ ਰੱਬ ਦੀਆਂ ਕਰੋਪੀਆਂ ਉਹ ਕਿਸੇ ਵੀ ਫੀਲਡ 'ਚ ਪੈ ਸਕਦੇ ਨੇ, ਉਹਦਾ ਕੋਈ ਚੱਕਰ ਨਹੀਂ ਹੈਗਾ। ਜੇ ਆਪਾਂ ਆਖੀਏ ਦਾ ਕੋਈ ਘਾਟਾ ਵਾਧਾ ਹੈਗਾ ਤਾਂ ਉਹ ਤਾਂ ਕਿਸੇ ਵੀ ਫੀਲਡ ਦੇ ਵਿੱਚ ਆਪਾਂ ਚਲੇ ਜਾਈਏ, ਘਾਟਾ ਵਾਧਾ ਤਾਂ ਕਿਸਮਤ ਦੇ ਜਿਹੜਾ ਲਿਖਿਆ ਹੁੰਦਾ ਉਹ ਹੋਣਾ ਹੀ ਹੋਣਾ ਹਨਾ। ਤੇ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਅੱਗੇ ਆਪਣੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸਾਂਝੀ ਕਰਿਓ ਵੀਡੀਓ।
ਹਾਂ, ਜੇਕਰ ਤੁਸੀਂ ਕੋਈ ਜਾਨਵਰ ਵੇਚਣਾ ਹੈ, ਕੋਈ ਮੱਝ, ਗਾਂ ਜਾਂ ਘੋੜੀ, ਕੋਈ ਵੀ ਕੁੱਤਾ, ਕਿਸੇ ਵੀ ਤਰ੍ਹਾਂ ਦਾ ਜਾਨਵਰ ਜੇ ਤੁਸੀਂ ਵੇਚਣ ਦੀ ਵੀਡੀਓ ਬਣਵਾਉਣੀ ਹੈ ਤਾਂ ਨੜਿਨਵੇਂ ਅੱਠ ਸਤਾਸੀ ਅਠਾਈ ਦੋ ਅਠਵੰਜਾ ਮੇਰਾ ਨੰਬਰ ਹੈਗਾ। ਜੀਵਨ ਮੇਰਾ ਨਾਂ, ਪਿੰਡ ਮੇਰਾ ਬੁਰਜ ਲੱਦਾ, ਜ਼ਿਲ੍ਹਾ ਬਠਿੰਡਾ। ਭਗਤੇ ਭਾਈ ਦਾ ਏਰੀਆ ਸਾਡਾ ਪੈ ਜਾਂਦਾ ਸਾਨੂੰ ਏਰੀਆ ਭਗਤੇ ਭਾਈ ਦਾ, ਭਗਤੇ ਭਾਈ ਦੇ ਬਿਲਕੁਲ ਲੱਗ ਗਿਆ ਮੇਰਾ ਪਿੰਡ ਬੁਰਜ ਲੱਦਾ। ਜੇ ਤੁਸੀਂ ਚੰਗੇ ਜਾਨਵਰਾਂ ਦੀ ਕੋਈ ਸਟੱਡ ਫਾਰਮ ਦੀ, ਕੋਈ ਡੌਗ ਕੈਨਲ ਦੀ ਜਾਂ ਪੋਲਟਰੀ ਫਾਰਮ ਜਾਂ ਕਿਸੇ ਵੀ ਤਰ੍ਹਾਂ ਦਾ ਤੁਸੀਂ ਬੱਕਰੀ ਪਾਲਣ ਦਾ ਜਾਂ ਕੋਈ ਹੋਰ ਧੰਦਾ ਕਰ ਰਹੇ ਹੋ, ਹਨਾ, ਖੇਤੀ ਦੇ ਨਾਲ ਨਾਲ ਕੋਈ ਸਹਾਇਕ ਧੰਦਾ ਚਲਾ ਰਹੇ ਹੋ, ਤਾਂ ਕਿਸੇ ਵੀ ਤਰ੍ਹਾਂ ਦੇ ਧੰਦੇ ਦੀ ਜਿਹੜੀ ਇੰਟਰਵਿਊ ਹੈ ਕਹਿ ਲਓ ਜਾਂ ਐਡ ਕਹਿ ਲਓ, ਹਨਾ, ਜੇ ਤੁਸੀਂ ਵੀਡੀਓ ਬਣਵਾਉਣੀ ਚਾਹੋ ਤਾਂ ਵੀ ਤੁਸੀਂ ਮੇਰੇ ਨਾਲ ਸੰਪਰਕ ਹੈ ਜਿਹੜਾ ਉਹ ਕਰ ਸਕਦੇ ਹੋ। ਨੰਬਰ ਮੈਂ ਪਹਿਲਾਂ ਵੀ ਬੋਲਿਆ ਨੜਿਨਵੇਂ ਅੱਠ ਸਤਾਸੀ ਅਠਾਈ ਦੋ ਅਠਵੰਜਾ, ਨੰਬਰ ਮੇਰਾ ਨੋਟ ਕਰ ਲਓ ਤੇ ਮੇਰੇ ਨਾਲ ਸੰਪਰਕ ਜ਼ਰੂਰ ਕਰ ਲਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਕਿਸੇ ਨਵੇਂ ਕਨਸੈਪਟ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ ਜੀ।